ਸਰ ਸਾਂਪਲਾ ਜੀ, ਅੱਜ ਤੁਹਾਡੇ ਨਾਲ ਕਈ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ ਜੀ।
ਅੱਜ ਦੀ ਪ੍ਰੈਸ ਕਾਨਫਰੰਸ ਬਾਰੇ। ਇਸ ਤਰ੍ਹਾਂ ਹੈ ਕਿ ਪਹਿਲਾਂ ਸ਼ਾਂਤ ਹੋ ਜਾਵੇ ਜਰਾ। ਇਸ ਤਰ੍ਹਾਂ ਹੈ ਕਿ ਇੱਥੇ ਕਾਰਪੋਰੇਸ਼ਨ ਦੇ ਵਿੱਚ ਪਿੱਛੇ ਜੇ ਕੁਝ ਲਗਭਗ ਪੱਚੀ ਸੌ ਨਿਯੁਕਤੀਆਂ ਦਿੱਤੀਆਂ ਗਈਆਂ ਸੀ ਔਰ ਉਹਦੇ ਵਿੱਚ ਅੱਠ ਨੌ ਮਹੀਨੇ ਹੋ ਗਏ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਕੋਈ ਉਹਦੀ ਸੈਲਰੀ ਨਹੀਂ ਸੀ ਮਿਲਦੀ, ਜਿਹਨੂੰ ਮੁੱਖ ਰੱਖਦੇ ਹੋਏ ਇੱਥੇ ਦੀ ਇਹ ਸੰਘਰਸ਼ ਕਮੇਟੀ ਜਿਹੜੀ ਹੈ, ਉਹਨਾਂ ਨੇ ਇੱਥੇ ਧਰਨਾ ਰੱਖਿਆ ਸੀ। ਔਰ ਮੇਰੇ ਕੋਲ ਵੀ ਕਮਿਸ਼ਨ ਦੇ ਵਿੱਚ ਇੱਕ ਸ਼ਿਕਾਇਤ ਆਈ ਸੀ ਵਿੱਕੀ ਸਹੋਤਾ ਜੀ ਵੱਲੋਂ, ਔਰ ਜਿਹਦੇ 'ਚ ਉਹਨਾਂ ਨੇ ਇਸ ਸ਼ਿਕਾਇਤ ਨੂੰ ਦਿੱਤਾ ਸੀ। ਪਰ ਇੱਥੇ ਵੀ ਆਏ ਆ, ਸਾਡੇ ਖੋਸਲਾ ਜੀ ਨੇ, ਵਿਜੇ ਦਾਨਵ ਜੀ, ਇੱਧਰੋਂ ਯਸ਼ਪਾਲ ਚੌਧਰੀ ਜੀ, ਸਾਰਿਆਂ ਨੇ ਇੱਥੇ ਧਰਨਾ ਲਾ ਕੇ ਬੈਠੇ ਸੀ।
ਚੌਧਰੀ।
ਔਰ ਜਦੋਂ ਇੱਥੇ ਆਣ ਕੇ ਇਸ ਇਸ਼ੂ ਨੂੰ ਅਸੀਂ ਆਉਣ ਲਈ ਸੁਣਨ ਲਈ ਆਏ ਸੀ, ਔਰ ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀ ਕਿ ਵੀ ਮੁੱਖ ਰੂਪ 'ਚ ਤਾਂ ਉਹੀ ਸੀ ਕਿ ਉਹਨਾਂ ਦੀਆਂ ਤਨਖਾਹਾਂ ਉਹਨਾਂ ਨੂੰ ਜਿਹੜੀਆਂ ਨਹੀਂ ਸੀ ਦਿੱਤੀਆਂ ਜਾ ਰਹੀਆਂ, ਔਰ ਕਿਤੇ ਇਹ ਵੀ ਵਿਸ਼ਾ ਆਇਆ ਸੀ ਕਿ ਸ਼ਾਇਦ ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਤਨਖਾਹ ਦਿੱਤੀ ਜਾਏਗੀ, ਜੋ ਅੱਜ ਕਲੀਅਰ ਹੋ ਗਈ ਹੈ ਕਿ ਉਹ ਅੱਠ ਹਜ਼ਾਰ ਨਹੀਂ ਸੀ ਦੇਣਗੇ। ਔਰ ਉਹ ਜਿਹੜੀ ਹਾਲੇ ਤੱਕ ਕਿਉਂਕਿ ਉਹ ਪੁਲਿਸ ਕਲੀਅਰੈਂਸ ਜਾਂ ਬਾਕੀ ਸਭ ਜਿਹੜੀਆਂ ਸੀਗੀਆਂ ਉਹ ਫਾਈਲਾਂ ਕਲੀਅਰ ਹੋ ਕੇ ਆ ਨਹੀਂ ਸੀ ਰਹੀਆਂ, ਜਿਹਦੇ ਲਈ ਅਸੀਂ ਅੱਜ ਡੀ ਸੀ ਸਾਹਿਬ ਨੂੰ ਵੀ ਇੱਥੇ ਬੁਲਾਇਆ ਸੀ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਬੁਲਾਇਆ ਸੀ, ਔਰ ਦੋਨਾਂ ਨੇ ਵੀ ਆਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਕਮ ਜਿਹੜੀਆਂ ਫਾਈਲਾਂ ਅਗਰ ਸਾਡੇ ਡਿਪਾਰਟਮੈਂਟ ਵੀ ਕਿਤੇ ਪਈਆਂ, ਉਹ ਅਸੀਂ ਹਫਤਾ ਦਸ ਦਿਨ ਦੇ ਅੰਦਰ ਅੰਦਰ ਸਾਰੀਆਂ ਕਲੀਅਰ ਕਰ ਦਿਆਂਗੇ, ਤੇ ਜਦੋਂ ਕਲੀਅਰ ਹੋ ਜਾਣਗੀਆਂ ਤਾਂ ਉਹਦਾ ਇਸ਼ੂ ਖਤਮ ਹੋ ਜਾਏਗਾ, ਫਿਰ ਉਹਨਾਂ ਨੂੰ ਤਨਖਾਹ ਮਿਲਣੀ ਸ਼ੁਰੂ ਹੋ ਜਾਣਗੀ। ਔਰ ਇਹਦੇ ਲਈ ਮੈਂ ਵਿਸ਼ੇਸ਼ ਰੂਪ 'ਚ ਦੱਸ ਦਿਆਂ ਕਿ ਅਸੀਂ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਸਾਨੂੰ ਦਸ ਤੋਂ ਪੰਦਰਾਂ ਦਿਨ ਮੰਗਿਆ, ਬਾਕੀ ਪ੍ਰੋਸੈਸ ਨੂੰ ਵੀ ਹਫਤਾ ਲੱਗ ਜਾਏਗਾ, ਪਰ ਅਸੀਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਦੇਖਦੇ ਹੋਏ ਅਸੀਂ ਇੱਕ ਮਹੀਨੇ ਦਾ ਉਹਨਾਂ ਨੂੰ ਟਾਈਮ ਦਿੱਤਾ ਹੈ ਕਮਿਸ਼ਨ ਵੱਲੋਂ।
ਚਾਰ ਚਾਰ ਜੁਲਾਈ।
ਦੋ ਜੁਲਾਈ ਤੱਕ ਉਹਨਾਂ ਨੂੰ ਕਿਹਾ ਸੀ ਕੰਮ ਕਰ ਦਿਓ, ਨਹੀਂ ਤਾਂ ਫਿਰ ਚਾਰ ਜੁਲਾਈ ਅਸੀਂ ਉੱਥੇ ਦਿੱਲੀ ਹੀਅਰਿੰਗ ਦੇ ਵਾਸਤੇ ਅਸੀਂ ਰੱਖਾਂਗੇ। ਔਰ ਇਹ ਵੀ ਨਾਲ ਕਿਹਾ ਕਿ ਅਗਰ ਉਹ ਇਹ ਕੰਮ ਪੂਰਾ ਕਰ ਦਿੰਦੇ ਤਾਂ ਫਿਰ ਦਿੱਲੀ ਆਉਣ ਦੀ ਲੋੜ ਨਹੀਂ ਰਹੇਗੀ, ਫਿਰ ਅਸੀਂ ਉਹਨਾਂ ਨੂੰ ਇੰਗਲੈਂਡ ਕਰ ਦਿਆਂਗੇ ਔਰ ਅਸੀਂ ਕੇਸ ਆਪਣੇ ਆਪ ਖਤਮ ਹੋ ਜਾਏਗਾ। ਪਰ ਜੇ ਕਿਤੇ ਰਹਿੰਦਾ ਹੈ ਤਾਂ ਫਿਰ ਅਸੀਂ ਚਾਰ ਤਰੀਕ ਨੂੰ ਦਿੱਲੀ ਸੁਣਵਾਈ ਕਰਾਂਗੇ। ਇਹ ਕਲੀਅਰ ਹੋ ਗਿਆ। ਔਰ ਕੁਛ ਉਸ ਤੋਂ ਬਾਅਦ ਅੱਠ ਸੌ ਸਮਥਿੰਗ ਕੁਛ ਲੋਕਾਂ ਦੀ ਹੋਰ ਵੀ ਇਹਨਾਂ ਨੇ ਭਰਤੀ ਕੀਤੀ ਸੀ, ਭਰਤੀ ਪੱਕੀ ਕਰਨ ਦੇ ਲਈ ਮਤਾ ਅਪਰੂਵ ਕੀਤਾ ਪਾਇਆ ਸੀ ਇੱਥੇ, ਪਰ ਜਿਹਦੀ ਅਪਰੂਵਲ ਲਈ ਹਾਲੇ ਉਹਦੇ ਸਰਕਾਰ ਕੋਲ ਜਾਣਾ ਹਾਲੇ ਪੈਂਡਿੰਗ ਹੈ, ਕਿਉਂਕਿ ਵਿੱਚ ਕਈ ਤਬਦੀਲੀਆਂ ਹੋਈਆਂ। ਔਰ ਮੈਂ ਇਹ ਵੀ ਸਮਝਦਾ ਕਿ ਨਵੇਂ ਜਿਹੜੇ ਮੰਤਰੀ ਆਏ ਨੇ ਉਹ ਵੀ ਸਾਡੇ ਸਮਾਜ ਚੋਂ ਨੇ, ਔਰ ਮੈਂ ਆਸ ਕਰਦਾ ਕਿ ਉਹ ਇਹ ਸਾਰੀਆਂ ਸਮੱਸਿਆਵਾਂ ਨੂੰ ਜਲਦੀ ਹੱਲ ਕਰਨਗੇ।
ਔਰ ਇਹਦੇ ਲਈ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਵੀ ਕਹਾਂਗੇ ਕਿ ਇਹਨਾਂ ਨੂੰ, ਕਿਉਂਕਿ ਗਰੀਬ ਲੋਕਾਂ ਦੀਆਂ ਜਿਹੜੀਆਂ ਸਮੱਸਿਆ ਦਾ ਛੇਤੀ ਤੋਂ ਛੇਤੀ ਨਿਤਾਰਾ ਕਰਨ। ਬਾਕੀ ਜਦੋਂ ਨਹੀਂ ਨਿਤਾਰਾ ਹੋਏਗਾ, ਫਿਰ ਅਸੀਂ ਉੱਥੇ ਦਿੱਲੀ ਉਹਨਾਂ ਨੂੰ ਕਾਲ ਕਰਾਂਗੇ। ਇਹ ਮੁੱਖ ਰੂਪ ਦੇ ਵਿੱਚ ਸਾਡੀ ਅੱਜ ਗੱਲ ਸੀ। ਔਰ ਅੱਜ ਜਿਹੜਾ ਸੀ, ਕਿਉਂਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪੰਦਰਾਂ ਦੀ ਹਫ਼ਤੇ ਦਸ ਦਿਨ ਦੇ ਵਿੱਚ ਜਿਹੜੀਆਂ ਪੁਲਿਸ ਕਲੀਅਰੈਂਸ ਹੋ ਜਾਏਗੀ ਡੀਸੀ ਆਫਿਸ 'ਚ, ਬਾਕੀ ਪ੍ਰੋਸੈਸ ਕਰਦੇ ਹੋਏ, ਪਰ ਅਸੀਂ ਉਹਨਾਂ ਨੂੰ ਡੈਡਲਾਈਨ ਜਿਹੜੀ ਇੱਕ ਮਹੀਨਾ ਦੋ ਜੁਲਾਈ ਦਿੱਤੀ ਹੈ ਔਰ ਚਾਰ ਜੁਲਾਈ ਅਸੀਂ ਉਹਨੂੰ ਹੀਅਰਿੰਗ ਵਾਸਤੇ ਦਿੱਲੀ ਲਈ ਕੀਤਾ। ਔਰ ਜੇ ਉਹ ਪੂਰਾ ਕਰ ਦੇਣਗੇ ਤੇ ਆਉਣ ਦੀ ਲੋੜ ਨਹੀਂ, ਅਸੀਂ ਕੇਸ ਆਪਣੇ ਆਪ ਹੀ ਵਿਡਰਾਅ ਕਰ। ਜੇ ਪਹਿਲਾਂ ਏਟੀਆਰ ਵੱਲੋਂ ਐਕਸ਼ਨ ਟੇਕਨ ਰਿਪੋਰਟ ਸਾਨੂੰ ਭੇਜ ਦਿੰਦੇ ਆ ਤਾਂ ਕੇਸ ਅਸੀਂ ਆਪਣੇ ਆਪ ਨੂੰ ਖਤਮ ਸਮਝਿਆ ਜਾਏਗਾ।
ਸਰ, ਕੁਝ ਮੁਲਾਜ਼ਮਾਂ ਦਾ ਜ਼ਿਕਰ ਕੀਤਾ ਗਿਆ ਹੈ ਜਥੇਬੰਦੀਆਂ ਵੱਲੋਂ ਕਿ ਜਾਲੀ ਸਰਟੀਫਿਕੇਟ ਲਗਾ ਕੇ ਉਹਨਾਂ ਨੇ ਨੌਕਰੀਆਂ ਹਾਸਲ ਕੀਤੀਆਂ, ਉਸ ਨੂੰ ਲੈ ਕੇ ਕੋਈ ਸਰ?
ਕੌਂਸਲਰਾਂ ਦੇ ਸਰ ਨੇੜਲੇ ਰਿਸ਼ਤੇਦਾਰ ਦੇ ਪਰਿਵਾਰਕ ਮੈਂਬਰ ਹੈਗੇ ਨੇ।
ਦੇਖੋ ਮੇਰੇ ਕੋਲ ਹਾਲੇ ਦੇਖੋ ਮੇਰੇ ਕੋਲ ਜਿਹੜਾ ਮੈਂ ਜਿਸ ਮਸਲੇ ਲਈ ਆਇਆ, ਮੇਰੇ ਕੋਲ ਹਾਲੇ ਤੱਕ ਇਹੀ ਡਿਸਕਸ਼ਨ ਹੋਈ ਹੈ। ਜਿਹੜੀ ਤੁਹਾਡੇ ਕੋਲ ਹੋਰ ਕੋਈ ਗ੍ਰੀਵੈਂਸਸ ਹੋਏਗੀ, ਮੈਨੂੰ ਅਗਰ ਧਿਆਨ ਚ ਲਿਆਉਂਗੀ, ਮੈਂ ਉਹਦੇ ਤੇ ਵੀ ਕਾਰਵਾਈ ਕਰਾਂਗਾ।
ਕਟਾਰੂ ਚੱਕ ਦਾ ਮਾਮਲਾ ਸਰ ਤੁਹਾਡੇ ਧਿਆਨ ਵਿੱਚ ਆਇਆ ਸੀ, ਉਹਦੇ ਬਾਬਤ ਸਰ ਕੀ ਕਾਰਵਾਈ?
ਨੋਟਿਸ ਭੇਜੇ।
ਅੱਜ ਦੀ ਗੱਲਾਂ ਕਲੀਅਰ, ਇਹਦੇ ਚ ਕੋਈ ਕਿਸੇ ਨੇ ਹੋਰ ਕੋਈ ਸਵਾਲ ਪੁੱਛਣਾ?
ਨਹੀਂ Sir, okay.
ਨਹੀਂ ਜੀ, ਹੋਰ ਜੀ।
ਠੀਕ ਹੈ।
ਕਟਾਰੂ ਚੱਕ।
ਉਹਦੇ ਲਈ ਅਸੀਂ ਇੱਦਾਂ ਹੈ ਕਿ ਸਾਡੇ ਕੋਲ ਜਿਹੜਾ ਕੇਸ਼ਵ ਨਾਂ ਦਾ ਮੁੰਡਾ ਸੀ, ਉਹ ਸਾਡੇ ਕੋਲ ਆਇਆ ਸੀ, ਜਿਹੜਾ ਉਹ ਇਹ ਕਹਿੰਦਾ ਹੈ ਕਿ ਮੈਨੂੰ ਪੰਜਾਬ ਦੇ ਵਿੱਚ ਜਾ ਕੇ ਵੈਰੀਫਿਕੇਸ਼ਨ ਦੇ ਉੱਤੇ ਮੈਨੂੰ ਥੋੜ੍ਹਾ ਜਾਨ ਨੂੰ ਖਤਰਾ ਹੈ, ਔਰ ਇਸ ਕਰਕੇ ਜਾਂ ਤਾਂ ਮੇਰੀ ਵੀਡੀਓਗ੍ਰਾਫੀ ਦੇ ਤਹਿਤ ਹੀ, ਤੇ ਕਿਉਂਕਿ ਅੱਜ ਕੱਲ੍ਹ ਤਾਂ ਕੋਰਟ ਵੀ ਵੀਡੀਓਗ੍ਰਾਫੀ ਦੇ ਤਹਿਤ ਗਵਾਹੀਆਂ ਕਰਦੀ ਹੈ, ਔਰ ਵੀਡੀਓਗ੍ਰਾਫੀ ਨਾਲ ਵਰਚੁਅਲ ਜਿਹੜੀ ਮੇਰੀ ਸਟੇਟਮੈਂਟ ਲੈ ਲਈ ਜਾਵੇ, ਜਾਂ ਫਿਰ ਮੇਰੇ ਕੋਲ ਦਿੱਲੀ ਆਣ ਕੇ ਜਿਹੜੀ ਉਹਦੀ ਪੰਜਾਬ ਪੁਲਿਸ ਜਾ ਕੇ ਉੱਥੇ ਸਟੇਟਮੈਂਟ। ਔਰ ਅਸੀਂ ਉਹਦੇ ਲਈ ਪੰਜਾਬ ਪੁਲਿਸ ਨੂੰ ਲਿਖ ਦਿੱਤਾ ਕਿ ਜਾਂ ਤਾਂ ਤੁਸੀਂ ਇਹਦੀ ਵਰਚੁਅਲ ਇਹਨੂੰ ਲਿੰਕ ਭੇਜ ਦਿਓ ਕਿ ਵਰਚੁਅਲ ਜਿਹੜੀ ਉਹਦੀ ਹੀਅਰਿੰਗ ਹੋਏਗੀ, ਜਾਂ ਫਿਰ ਉਹਦੀ ਜਿਹੜੀ ਆ ਉਹ ਅਸੀਂ ਦਿੱਲੀ ਆਣ ਕੇ ਆਪਣਾ।
ਸਰ, ਕਿਉਂ ਨਹੀਂ ਕਰ ਰਹੇ ਲਾਲ ਚੰਦ ਕਟਾਰੂ ਚੱਕ ਤੇ ਕੋਈ ਹਜੇ ਤੱਕ ਭਗਵੰਤ ਮਾਨ ਤੁਹਾਨੂੰ ਲੱਗ ਰਿਹਾ?
ਦੇਖੋ ਇਹ ਇਹ ਉਹਨਾਂ ਦੇ ਵਿਵੇਕ ਤੇ ਹੈ। ਮੇਰਾ ਜਿਹੜਾ ਕੰਮ ਮੇਰਾ ਕੰਮ ਹੈ, ਮੈਂ ਆਪਣਾ ਕੰਮ
ਸਰ, ਤੁਹਾਡੇ ਨੋਟਿਸ ਨੂੰ ਵੀ ਮਹੀਨਾ ਹੋਣ ਵਾਲਾ ਸਰ।
ਕੋਈ ਟਾਈਮ ਪੀਰੀਅਡ ਕੋਈ
ਮੇਰਾ ਕੰਮ ਜਿਹੜਾ ਮੈਂ ਉਹ ਤਾਂ ਉਹਦੀ ਵੈਰੀਫਿਕੇਸ਼ਨ ਕਰਨ ਦੇ ਲਈ, ਉਹਨਾਂ ਨੂੰ ਸਟੇਟਮੈਂਟ ਦੇਣ ਲਈ ਅਸੀਂ ਤਾਂ ਜੋ ਪ੍ਰਾਰਥੀ ਦੀ ਪ੍ਰਾਰਥੀ ਨੂੰ ਫੈਸਿਲਿਟੀ ਕਰਨ ਲਈ ਅਸੀਂ ਉਹ ਲਿਖ ਦਿੱਤਾ।
ਕਿਹਨਾਂ ਦੀ?
ਨਹੀਂ, ਕਹਿੰਦੇ ਹਜੇ ਤੱਕ ਲਾਲ ਚੰਦ ਕਟਾਰੂ ਚੱਕ ਨੂੰ ਨਹੀਂ ਬੁਲਾਇਆ ਗਿਆ। ਜੇਕਰ ਨਹੀਂ ਬੁਲਾਇਆ ਜਾਂਦਾ ਜਾਂ ਕੋਈ ਕਾਰਵਾਈ ਨਹੀਂ ਹੁੰਦੀ ਕੋਈ ਇਨਕੁਆਇਰੀ ਸਿਟ ਵੱਲੋਂ।
ਕਿੱਥੇ ਨਹੀਂ ਬੁਲਾਇਆ ਗਿਆ ਮੈਨੂੰ ਨਹੀਂ ਪਤਾ, ਉਹ ਤਾਂ ਇਨਕੁਆਇਰੀ ਦੀ ਅਸੀਂ ਰਿਪੋਰਟ ਮੰਗ ਰਹੇ ਹਾਂ ਨਾ ਉਹਨਾਂ ਕੋਲ ਰਿਪੋਰਟ।
ਤੁਹਾਡੇ ਨੋਟਿਸ ਨੂੰ ਵੀ ਇੱਕ ਮਹੀਨਾ ਹੋਣ ਵਾਲਾ ਸਰ ਸਰਕਾਰ ਦੇ ਉੱਤੇ।
ਮੈਂ ਦੁਬਾਰਾ ਤੁਹਾਨੂੰ ਦੱਸਿਆ ਕਿ ਕੇਸ਼ਵ ਮੇਰੇ ਕੋਲ ਆਇਆ ਸੀ, ਹੁਣ ਹਾਲੇ ਤਾਂ ਪਿਛਲੇ ਹਫ਼ਤੇ ਆਇਆ, ਹੁਣ ਦੁਬਾਰਾ ਅਸੀਂ ਲਿਖਿਆ। ਮੈਂ ਤੁਹਾਨੂੰ ਦੱਸ ਰਿਹਾ, ਇਹ ਪਹਿਲਾਂ ਡਿਵੈਲਪਮੈਂਟ ਨਹੀਂ ਤੁਹਾਨੂੰ ਤੁਸੀਂ ਕੀ, ਹੁਣ ਤੁਹਾਡੇ ਕੋਲ ਅੱਜ ਦੀ ਡੇਟ 'ਤੇ ਇਹ ਡਿਵੈਲਪਮੈਂਟ ਵੀ ਹੈਗੀ।
ਕੇਸ਼ਵ ਨੇ ਕੀ ਕਿਹਾ ਸੀ ਸਰ ਤੁਹਾਨੂੰ ਆ ਕੇ? ਤੁਹਾਨੂੰ ਮਿਲ- ਮਿਲਿਆ ਕੀ ਮਿਲਿਆ ਸੀਗਾ ਤੇ ਉਸ ਤੋਂ ਬਾਅਦ?
ਤੁਹਾਨੂੰ ਦੱਸ ਤਾਂ ਦਿੱਤਾ, ਮੈਂ ਤੁਹਾਨੂੰ ਦੱਸਤਾ ਕਿ ਉਹਨੇ ਕਿਹਾ ਕਿ ਮੇਰੀ ਸਟੇਟਮੈਂਟ ਜਿਹੜੀ, ਕਿਉਂਕਿ ਸਟੇਟਮੈਂਟ ਲੈਣਾ ਜਾਂ ਇਨਵੈਸਟੀਗੇਸ਼ਨ ਦਾ ਕੰਮ ਜਿਹੜਾ ਉਹ ਪੁਲਿਸ ਦਾ ਹੈ, ਮੇਰਾ ਨਹੀਂ। ਅਸੀਂ ਉਹ ਇਨਵੈਸਟੀਗੇਸ਼ਨ ਦੀ ਰਿਪੋਰਟ ਲੈਣਾ ਹੈ, ਕਿਉਂਕਿ ਅਸੀਂ ਉਹਨੂੰ ਕਿਹਾ, ਜਿਹੜਾ ਉਹ ਆਇਆ ਸੀ ਕਿ ਮੈਂ ਪੰਜਾਬ ਨਹੀਂ ਜਾ ਸਕਦਾ ਸਟੇਟਮੈਂਟ ਦੇਣ ਲਈ, ਸੋ ਜੋ ਸੀ ਉਹ ਸੀ ਪੰਜਾਬ ਪੁਲਿਸ।
ਕੀ ਕਾਰਨ ਕੀ ਉਹ ਕਿ ਉਹਨਾਂ ਨੇ ਕਿਉਂ ਕਿਹਾ?
ਉਹਨੂੰ ਜਾਨ ਤੋਂ ਖਤਰਾ ਹੈ, ਉਹ ਕਹਿੰਦਾ ਮੇਰੇ ਤੇ ਮਿਸਯੂਜ਼ ਕਰ ਸਕਦੇ ਪਾਵਰ ਦਾ ਦੁਰਉਪਯੋਗ। ਸ਼ੰਕਾ ਹੈ, ਜਦੋਂ ਐਸੀ ਸ਼ੰਕਾ ਹੋਵੇ ਤਾਂ ਉਹਨੂੰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਉਹਦੇ ਤੇ ਜੋ ਉਚਿਤ ਕਾਰਵਾਈ ਬਣਦੀ ਸੀ ਉਹ ਕੀਤੀ।
Thank you.
Thank you.
ਧੰਨਵਾਦ।